ਜੀ, ਇਹਨਾਂ ਦੇ ਐਗਜ਼ੈਕਟਿਵ ਆਰਡਰਸ ਤੇ ਗੱਲ ਕਰੀਏ, ਇੱਕ ਹੋਰ ਮੈਮੋ ਸਾਹਮਣੇ ਆਇਆ ਡਿਟੈਂਸ਼ਨ ਸੈਂਟਰਸ ਨੂੰ ਜਿਹੜਾ ਉਹ ਐਕਸਪੈਂਡ ਕਰਨ ਵਾਲਾ। ਇਹ ਗਿਟਮੋ ਵਾਲਾ ਜਿਹੜਾ ਆ ਇਸ ਟਾਈਮ ਆਇਆ ਵੀ 30,000 ਬੈੱਡਸ ਉੱਥੇ ਲਾਉਣੇ ਆ, ਡਿਟੈਂਸ਼ਨ ਸੈਂਟਰ ਜਿਹੜਾ ਗੁਆਂਟਾਨਾਮੋ ਬੇ ਦੇ ਵਿੱਚ ਬਣਾਉਣ ਜਾ ਰਹੇ ਆ। ਸੋ ਇਸ ਨੂੰ ਲੈ ਕੇ ਕੀ ਜਿਹੜੀ ਆ ਹੋਰ ਆਪਣੇ ਕੋਲ ਅਪਡੇਟ ਹੈਗੀ ਆ?
ਸੋ ਜਿਹਨਾਂ ਨੂੰ ਨਹੀਂ ਪਤਾ ਗੁੰਟਾਨਾਮੋ ਬੇ ਦਾ, ਉੱਥੇ ਕਾਫੀ ਜਿਹੜੇ ਤੁਸੀਂ ਕਹਿ ਲਓ ਕਿ ਹਾਰਡਨਡ ਕ੍ਰਿਮੀਨਲ ਜਿਹੜੇ ਰੱਖੇ ਗਏ ਸੀਗੇ, ਜਿਹੜੇ ਤੁਸੀਂ ਕਹਿ ਲਓ ਕਿ ਇਹਨਾਂ ਦੇ ਟੈਰਰਿਜ਼ਮ ਵਾਲੇ ਜਿਹੜੇ ਅਕਿਊਜ਼ ਸੀਗੇ, 9/11 ਵਾਲੇ ਜਿਹੜੇ ਹਾਦਸੇ ਤੋਂ ਬਾਅਦ ਵਾਲੇ ਸੀਗੇ, ਉਹ ਕੈਲੀਬਰ ਦੇ ਜਿਹੜੇ ਸੀਗੇ ਕ੍ਰਿਮੀਨਲ ਜਿਹਨਾਂ ਨੇ ਉੱਥੇ ਰੱਖੇ ਸੀਗੇ। ਤੇ ਕਾਫੀ ਉੱਥੇ ਜਿਹੜਾ ਤੁਸੀਂ ਕਹਿ ਲਓ ਕਿ ਹਿਊਮਨ ਰਾਈਟ ਅਬਿਊਜ਼ ਵੀ ਸੀਗਾ। ਆਪਾਂ ਵਿਕੀਪੀਡੀਆ ਤੋਂ ਸਾਨੂੰ ਕਾਫੀ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਜੇਲ੍ਹ ਦੇ ਵਿੱਚ ਕੀ ਚੱਲਦਾ। ਕਾਫੀ ਕ੍ਰੇਜ਼ੀ ਜਿਹੜੇ ਤੁਸੀਂ ਕਹਿ ਲਓ ਡਿਸਟਰਬਿੰਗ ਤਰ੍ਹਾਂ ਦੇ ਜਿਹੜੇ ਉੱਥੇ ਟੌਰਚਰ ਟੂਚਰ ਜਿਹੜੇ ਸੀਗੇ ਆਰਮੀ ਕਰਦੀ ਸੀ, ਉੱਦਾਂ ਦੀ ਜਿਹੜੀਆਂ ਖਬਰਾਂ ਜਿਹੜੀਆਂ ਸਾਹਮਣੇ ਆਈਆਂ ਸੀਗੀਆਂ ਕੈਦੀਆਂ ਦੀਆਂ। ਤੇ ਕਾਫੀ ਉੱਥੇ ਹੰਗਰ ਸਟ੍ਰਾਈਕ ਵਗੈਰਾ ਜਿਹੜੀ ਚੱਲੀ ਸੀਗੀ ਕਿ ਗੱਲ ਉੱਥੇ ਤੱਕ ਪਹੁੰਚ ਗਈ ਸੀਗੀ ਕਿ ਕੈਦੀਆਂ ਦੇ ਰਾਈਟਸ ਦੀ ਗੱਲ ਹੋ ਰਹੀ ਸੀਗੀ ਜਦੋਂ ਪੁਰਾਣੀ ਵਾਰੀ ਸੀਗਾ, ਤੇ ਓਬਾਮਾ ਹੁਣੀ ਉਦੋਂ ਕਾਰਜਕਾਲ 'ਚ ਸੀਗੇ ਫੁੱਲ ਸਵਿੰਗ 'ਚ, ਤੇ ਕਾਫੀ ਇਹਦਾ ਰੌਲਾ ਰੱਪਾ ਸੀਗਾ ਕਿ ਇਹਨੂੰ ਬੰਦ ਕਰੋ, ਇਹ ਸਹੀ ਜਿਹੜੀ ਨਹੀਂ ਹੈਗੀ ਆ। ਤੇ ਨਾਮ ਹੀ ਉਹਦਾ ਜਿੱਦਾਂ ਕਹਿ ਲਓ ਤੁਸੀਂ ਆਪਣੇ ਇਕੁਇਵਲੈਂਟ ਦੇ ਤੁਸੀਂ ਕਹਿਣਾ ਹੋਵੇ ਕਿ ਕਾਲੇ ਪਾਣੀ ਦੀ ਸਜ਼ਾ ਦੇ ਦਿੱਤੀ, ਉਹ ਵਾਲਾ ਹਿਸਾਬ ਕਿਤਾਬ ਉੱਥੇ ਦਾ ਸੀਗਾ। ਤੇ ਹੁਣ ਇਹਨੇ ਦੁਬਾਰਾ ਜਿਹੜਾ ਸੀਗਾ ਪਹਿਲੀ ਵਾਰੀ ਏਦਾਂ ਹੋਇਆ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਗੁੰਟਾਨਾਮੋ ਬੇ ਜਿਹੜਾ ਪ੍ਰਿਜ਼ਨ ਜਿਹੜੀ ਚਰਚਾ ਦੇ ਵਿੱਚ ਹੋਵੇ, ਤੇ ਇਹਨੇ ਕਿਹਾ ਕਿ ਉਹਨੂੰ ਐਕਸਪੈਂਡ ਕਰ ਦੇਣਾ, ਮਾਈਗ੍ਰੈਂਟ ਆਪਰੇਸ਼ਨ ਸੈਂਟਰ ਬਣਾਉਣਾ ਇੱਥੇ, ਜਿਹੜਾ ਇੱਥੇ ਦਾ ਨੇਵੀ ਦਾ ਸਟੇਸ਼ਨ ਹੈਗਾ ਗੁੰਟਾਨਾਮੋ ਦਾ, ਤੇ ਉਹਨੂੰ ਫੁੱਲ ਕਪੈਸਿਟੀ ਤੇ ਆਪਾਂ ਯੂਜ਼ ਜਿਹੜਾ ਕਰਨਾ। ਜਿੱਦਾਂ ਤੁਸੀਂ ਦੱਸਿਆ ਕਿ 30,000 ਜਿਹੜਾ ਕਹਿੰਦੇ ਉੱਥੇ ਬੈੱਡ ਇਹਨਾਂ ਨੇ ਸਥਾਪਨਾ ਜਿਹੜੀ ਕਰਨੀ ਆ। ਤੇ ਹੋਰ ਕਹਿੰਦੇ ਉਸ ਤੋਂ ਇਲਾਵਾ ਵੀ ਹੋਰ ਐਡੀਸ਼ਨਲ ਜਿਹੜੀ ਸਪੇਸ ਉਹਨਾਂ ਨੇ ਕ੍ਰੀਏਟ ਕਰਨੀ ਆ ਉੱਥੇ, ਜਿਹੜੇ ਕਿਹਨਾਂ ਦੇ ਲਈ ਕਰਨੀ ਆ, ਇਹ ਚੀਜ਼ ਵੇਖਣ ਵਾਲੀ ਆ। ਉਹਨਾਂ ਨੇ ਇੱਕ ਚੀਜ਼ ਤਾਂ ਕਿਹਾ ਕਿ ਜਿਹੜੇ ਹਾਈ ਪ੍ਰਾਇਓਰਟੀ ਕ੍ਰਿਮੀਨਲ ਏਲੀਅਨ ਹੈਗੇ ਆ ਇੱਥੇ ਕੱਚੇ ਤਰੀਕੇ ਨਾਲ ਪ੍ਰੈਜ਼ੈਂਟ ਆ, ਠੀਕ ਆ। ਸੋ ਹਾਈ ਪ੍ਰਾਇਓਰਟੀ ਇਹ ਕਿਹਨਾਂ ਨੂੰ ਮੰਨਦੇ ਆ? ਬੇਸਿਕਲੀ ਜਿਹਨਾਂ ਤੇ ਵੀ ਸ਼ੱਕ ਹੋਣਾ ਇਹਨਾਂ ਨੂੰ ਹੈਗਾ ਕਿ ਇਹ ਗੈਂਗ ਗੂੰਗਸਟਰ ਰਿਲੇਟਡ ਗਤੀਵਿਧੀਆਂ ਇਹਨਾਂ ਦੀਆਂ ਹੈਗੀਆਂ ਜਾਂ ਇਹਨਾਂ ਦੀਆਂ ਐਸੋਸੀਏਸ਼ਨਸ ਹੈਗੀਆਂ। ਵਧੀਆ ਗੱਲ ਆ, ਇਹ ਹੋਣਾ ਵੀ ਚਾਹੀਦਾ ਸੀਗਾ। ਤੇ ਕਾਫੀ ਜਿਹੜਾ ਤੁਸੀਂ ਦੇਖ ਲਓ ਕਿ ਆਪਣੇ ਮੁਲਕੋਂ ਵੀ ਕਾਫੀ ਗੈਂਗਸਟਰ ਗੂੰਗਸਟਰ ਜਿਹੜੇ ਉਰੇ ਆ ਗਏ ਆ, ਤੇ ਆਲਰੇਡੀ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਜਿਹੜੀ ਹੈਗੀ ਕੋਲੰਬੀਅਨਸ, ਵੈਨੀਜ਼ੁਏਲਨ ਜਿਹੜੇ ਉਧਰੋਂ ਦੀ ਡਰੱਗ ਟ੍ਰੈਫਿਕਰਸ ਜਿਹੜੇ ਸੀਗੇ ਉਹਨਾਂ ਦੇ ਨਾਲ ਜਿਹੜੀ ਹੈਗੀ ਆ। ਸੋ ਮੇਨਲੀ ਇਹ ਹੈਗਾ ਕਿ ਸਿੱਧੇ ਜਿਹੜੇ ਹਾਈ ਪ੍ਰਾਇਓਰਟੀ ਵਾਲੇ ਜਿਹੜੇ ਆ ਗਏ, ਚੱਕੋ ਉੱਥੇ ਸ਼ਿਫਟ ਕਰੋ।
ਜੀ।
ਉਸ ਤੋਂ ਬਾਅਦ ਜਿਹੜੀ ਦੂਜੀ ਚੀਜ਼ ਆ, ਉਹ ਜਿਹੜੀ ਥੋੜੀ ਜਿਹੀ ਕੁਐਸਚਨੇਬਲ ਹੈਗੀ ਆ ਕਿ ਜਿਹੜੀ ਇਮੀਗ੍ਰੇਸ਼ਨ ਐਨਫੋਰਸਮੈਂਟ ਦੀ ਜਿਹੜੀ ਨੀਡਸ ਹੈਗੀਆਂ, ਜਿਹੜੀ ਡਿਪਾਰਟਮੈਂਟ ਆਫ ਡਿਫੈਂਸ ਤੇ Department of Homeland Security decide ਕਰੂਗਾ ਕਿ ਇਮੀਗ੍ਰੇਸ਼ਨ ਲਾਜ਼ ਨੂੰ ਇਨਫੋਰਸ ਕਰਨ ਲਈ ਜੇ ਸਾਨੂੰ ਇਹਦੀ ਯੂਜ਼ ਕਰਨੀ ਪਏ ਤਾਂ ਆਪਾਂ ਭਾਵੇਂ ਹਾਈ ਪ੍ਰਾਇਓਰਟੀ ਕ੍ਰਿਮੀਨਲ ਵੀ ਨਹੀਂ ਹੈਗੇ, ਆਪਾਂ ਉੱਥੇ ਜਿਹੜੇ ਸਧਾਰਨ ਲੋਕ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਦੀ ਵਾਇਲੇਸ਼ਨ ਵਾਲੇ, ਉਹ ਵੀ ਜਿਹੜੇ ਭੇਜ ਸਕਦੇ ਆ। ਇਹ ਤੋਂ ਇਲਾਵਾ ਇਹਨਾਂ ਨੇ ਇਹ ਜਿਹੜਾ ਬੇਸਿਕਲੀ ਇਹਨਾਂ ਦਾ ਮਕਸਦ ਇਹਨਾਂ ਨੇ ਦੱਸਿਆ ਕਿ ਜਿਹੜੀ ਬਾਰਡਰ ਇਨਵੇਜਨ ਸਾਡੇ ਹੋ ਰਹੀ ਹੈ, ਉਹਨੂੰ ਰੋਕਣਾ। ਹੁਣ ਬਾਰਡਰ ਇਨਵੇਜਨ ਤਾਂ ਸਿਰਫ ਕ੍ਰਿਮੀਨਲ ਵੱਲੋਂ ਨਹੀਂ ਹੋ ਰਹੀ, ਉਹਦਾ ਸਭ ਪੱਖੋਂ ਹੀ ਹੋ ਰਹੀ ਹੈ। ਜਿਹੜੀ ਕ੍ਰਿਮੀਨਲ ਕਾਰਟਲ ਜਿਹੜੇ ਹੈਗੇ ਆ, ਉਹਨੂੰ ਕਹਿੰਦੇ ਡਿਸਮੈਂਟਲ ਆਪਾਂ ਕਰਨਾ ਤੇ ਨੈਸ਼ਨਲ ਸੋਵਰੈਂਟੀ, ਜਿਹੜਾ ਅਮਰੀਕਾ ਦਾ ਮਜ਼ਾਕ ਬਣਾ ਲਿਆ ਕਿ ਜਿਹੜਾ ਮਰਜ਼ੀ ਤੁਰਿਆ ਹੋਵੇ, ਕਿ ਇੱਕ ਸੋਵਰਨ ਨੇਸ਼ਨ ਜਿਹੜਾ ਹੁੰਦਾ, ਉਹ ਚੀਜ਼ ਲਈ ਹੁਣ ਇਹਨਾਂ ਨੇ ਕਹਿੰਦੇ ਕਿ ਆਪਾਂ ਇਹ ਜਿਹੜਾ ਗੁਆਂਟਾਨਾਮੋ, ਮਤਲਬ ਇੱਥੇ ਤੱਕ ਇਹ ਜਾ ਕੇ ਇਹ ਪਹੁੰਚ ਗਏ ਆ। ਆਰਮੀ ਉਰਮੀ ਇਹਨਾਂ ਨੇ ਜਿਹੜੇ ਨੈਸ਼ਨਲ ਗਾਰਡ ਵਾਲੇ ਬੰਦੇ ਇਹਨਾਂ ਨੇ ਲਾਤੇ, ਆਰਮਡ ਫੋਰਸਿਸ ਵਾਲੇ, ਬਾਰਡਰ ਦੀ ਕਹਿੰਦੇ ਰੀਕਨਸਟਰਕਸ਼ਨ ਜਿਹੜੀ ਦੁਬਾਰਾ ਕਰ ਦੇਣੀ ਆ। ਈਵਨ ਜਿਹੜੀਆਂ ਡਿਟੈਂਸ਼ਨ ਫੈਸਿਲਿਟੀਆਂ ਯੂਐਸ ਦੇ ਵਿੱਚ ਹੈਗੀਆਂ, ਉਹਨੂੰ ਵੀ ਕਹਿੰਦੇ ਐਕਸਪੈਂਡ ਜਿਹੜਾ ਕਰਨਾ।
ਜੀ, ਸੋ ਇਹਨਾਂ ਨੇ ਉਦੋਂ ਵੀ ਕਿਹਾ ਸੀਗਾ ਵੀ ਤਕਰੀਬਨ ਸਾਰੇ ਵੱਡੇ ਸ਼ਹਿਰਾਂ ਦੇ ਬਾਹਰ ਉਹਨਾਂ ਨੇ ਨਵੇਂ ਡਿਟੈਂਸ਼ਨ ਸੈਂਟਰ ਬਣਾਉਣੇ ਆ, ਪਰ ਹਾਲ ਦੀ ਘੜੀ ਇਹ ਕਿਊਬਾ ਵਾਲਾ ਜਿਹੜਾ ਸਭ ਤੋਂ ਵੱਡਾ, ਜਿਹਨੂੰ ਗਿਟਮੋ ਕਹਿੰਦੇ ਆ, ਜਿੱਦਾਂ ਤੁਸੀਂ ਦੱਸ ਰਹੇ ਵੀ ਉਹ ਸਾਰੀਆਂ ਚੀਜ਼ਾਂ ਆ। ਬਹੁਤ ਸਾਰੇ ਲੋਕ ਇਹਨੂੰ ਇਹ ਵੀ ਜਿਹੜਾ ਉਹ ਕਹਿ ਰਹੇ ਆ ਵੀ ਭਾਈ ਜੇ ਇਮੀਗ੍ਰੈਂਟ ਨੂੰ ਜੇ ਤੁਸੀਂ ਡਿਪੋਰਟ ਕਰਨਾ ਵੀ ਸਿੱਧਾ ਡਿਪੋਰਟ ਕਰੋ, ਉਹਨਾਂ ਨੂੰ ਇੱਕ ਕੈਂਪ ਦੇ ਵਿੱਚ ਕਰਕੇ ਰੱਖਣ ਦੀ ਜਿਹੜੀ ਕੀ ਜ਼ਰੂਰਤ, ਉਹ ਵੀ ਇੱਕ ਤੀਜੇ ਮੁਲਕ ਦੇ ਉੱਤੇ। ਆਈ ਨੋ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਰੌਲੇ ਤਾਂ ਪਹਿਲਾਂ ਜਿਹੜੇ ਉਹ ਪੈਂਦੇ ਰਹੇ, ਪਰ ਇਵੈਂਚੁਅਲੀ ਅਧਿਕਾਰ ਖੇਤਰ ਦੇ ਵਿੱਚ ਆਉਣ ਕਰਕੇ ਰੌਲਾ ਰੱਪਾ ਜਿਹੜਾ ਪੈਂਦਾ ਰਹਿੰਦਾ ਆ, ਫਿਰ ਇਵੈਂਚੁਅਲੀ ਬਾਅਦ ਚ ਦੁਬਾਰਾ ਬੰਦ ਕਰ ਲੈਣਗੇ ਜਾਂ ਉਹ ਕੁਛ ਜਿਹੜਾ ਹੋਊਗਾ, ਪਰ ਹਾਲ ਦੀ ਘੜੀ ਸਾਰੀ ਇੱਕ ਵੱਡੀ ਡਿਸਰਪਸ਼ਨ ਜਿਹੜੀ ਉਹ ਪੂਰੀ ਕਰ ਦਿੱਤੀ ਗਈ ਹੈ।
ਹਾਂਜੀ, ਬਿਲਕੁਲ। ਸੋ ਗੱਲ ਸਾਰੀ ਉਹੀ ਆ ਜਾਂਦੀ ਹੈ ਕਿ ਟਰਾਇਲ ਕਿੱਥੇ ਹੋਣਾ, ਕਿਹੜੀ ਚੀਜ਼ ਦਾ ਹੋਣਾ, ਠੀਕ ਹੈ। ਤੁਸੀਂ ਦੇਖੋ ਕਿ ਜਿਹੜਾ ਆਪਣਾ ਹੁਣ ਜਿੱਦਾਂ ਗੱਲ ਕਰੀਏ, ਰਾਈਟ, ਸਦਾਮ ਹੁਸੈਨ ਦਾ ਸੀਗਾ, ਉਹਦੀ ਸਾਰਿਆਂ ਨੂੰ ਐਗਜ਼ਾਮਪਲ ਜਿਹੜੀ ਲਾਈ ਪਤਾ ਹੋਣੀ ਆ। ਸੋ ਕੀ ਸੀਗਾ ਕਿ ਜੇ ਇਹਨੂੰ ਐਕਸਟ੍ਰਾਡਾਈਟ ਕਰਦੇ ਯੂਐਸ ਦੇ ਵਿੱਚ, ਤੇ ਯੂਐਸ ਦਾ ਉਦੋਂ ਰੂਲ ਸੀਗਾ ਕਿ ਜੇ ਬੰਦਾ ਤੁਸੀਂ ਐਕਸਟ੍ਰਾਡਾਈਟ ਕੀਤਾ, ਉਹਨੂੰ ਤੁਸੀਂ ਡੈਥ ਪੈਨਲਟੀ ਨਹੀਂ ਦੇ ਸਕਦੇ ਹੈਗੇ।
ਹੂੰ ਹੂੰ
ਸੋ ਉਹਨਾਂ ਨੇ ਕਿਹਾ ਕਿ ਇਹਨੂੰ ਯੂਐਸ ਲੈ ਕੇ ਨਹੀਂ ਆਣਾ, ਇਹਨੂੰ ਬਾਹਰ ਹੀ ਜਿਹੜਾ ਟੰਗਣਾ, ਕਿਉਂਕਿ ਇੱਥੇ ਬੜੇ ਜ਼ਿਆਦਾ ਰੂਲਸ, ਰਾਈਟ, ਪ੍ਰੋਸੀਜਰ ਜਿਹੜੇ ਟ੍ਰਿਗਰ ਹੋ ਜਾਂਦੇ ਆ। ਜਦੋਂ ਤੁਸੀਂ ਦੂਸਰੀ ਟੈਰੀਟਰੀ ਤੇ ਹੈਗੇ ਆ, ਨਾਟ ਸੋ ਮੱਚ, ਉੱਥੇ ਕੋਈ ਫਿਰ ਧਿਆਨ ਨਹੀਂ ਦਿੰਦਾ। ਸੋ ਉਹਨੂੰ ਫਿਰ ਤੁਸੀਂ ਦੇਖ ਲਓ ਕਿ ਉਹ ਟ੍ਰਾਇਲ ਬੇਸਿਕਲੀ ਜਿੱਦਾਂ ਵੀ ਹੋਣਾ ਸੀਗਾ ਕਿ ਫੋਰਨ ਸੋਵਰਨ ਸੀਗਾ, ਉਹਦੇ ਕ੍ਰਾਈਮ ਕਰੂਮ ਇਹਨਾਂ ਨੇ ਪ੍ਰੂਵ ਕੀਤੇ ਤੇ ਅਲਟੀਮੇਟਲੀ ਉਹਨੂੰ ਡੈਥ ਪੈਨਲਟੀ ਹੀ ਦਿੱਤੀ ਸੀਗੀ।
ਹੂੰ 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 ਜੀ ਜੀ ਬਿਲਕੁਲ।
ਸੋ ਮਤਲਬ ਇਹ ਟੌਪਿਕ ਥੋੜਾ ਜਿਹਾ ਲੰਬਾ ਜਿਹੜਾ ਹੋਇਆ ਨਾ ਆਊਟਸਾਈਡ ਉਹ ਕਿ ਜਿਹੜੀ ਜੁਡੀਸ਼ੀਅਲ ਜੁਰਿਸਡਿਕਸ਼ਨ ਕੀ ਹੈਗਾ, ਉਹਨੂੰ ਕਿਉਂ ਇਨਵੋਕ ਨਹੀਂ ਕਰਨਾ ਚਾਹੁੰਦੇ, ਕਿਉਂਕਿ ਆਬਵੀਅਸਲੀ ਸਭ ਤੋਂ ਵਧੀਆ ਇੱਥੇ ਦਾ ਹੈਗਾ ਰਾਈਟਸ, ਲਾਇਰਸ, ਇਹ ਉਹ, ਜੇਲ੍ਹ ਦੇ ਵਿੱਚ ਸੇਵਾ, ਤੇ ਉਹ ਅਗਲੇ ਕਹਿ ਰਹੇ ਆ ਕਿ ਕਿਉਂ ਆਪਾਂ ਇੱਥੇ ਰੱਖੀਏ, ਜੇ ਤੁਸੀਂ ਬਾਰਡਰ ਟੱਪਣਾ ਟੱਪੋ, ਪਰ ਜੇ ਤੁਸੀਂ ਫੜੇ ਜਾਂਦੇ ਆ, ਆਪਾਂ ਤੁਹਾਨੂੰ ਸੁਣਵਾਈ ਵੀ ਦੇਵਾਂਗੇ। ਜਿੱਦਾਂ ਉਹਨਾਂ ਨੇ ਇਮੀਗ੍ਰੇਸ਼ਨ ਦੇ ਕੋਰਟ ਸੈੱਟ ਕੀਤੇ ਸੀਗੇ ਮੈਕਸੀਕੋ 'ਚ ਜਾਂ ਦੂਜੀ ਕੰਟਰੀਆਂ 'ਚ, ਉਹ ਕਹਿੰਦੇ ਠੀਕ ਹੈ, ਤੁਹਾਨੂੰ ਅਸਾਈਲਮ ਨੋ ਪ੍ਰੋਬਲਮ, ਪਰ ਇਹ ਜਿਹੜੀ ਤੁਹਾਨੂੰ ਮੈਕਸੀਕੋ ਰੁਕਣਾ ਪੈਣਾ, ਜਾਂ ਜਿਹੜੇ ਕੋਈ ਇਹ ਕ੍ਰਿਮੀਨਲ ਐਕਟੀਵਿਟੀ ਹੈਗੀ, ਉਹਨਾਂ ਨੂੰ ਤਾਂ ਸਿੱਧਾ ਹੀ ਇਹ ਜੇ ਬੇਸਿਕਲੀ ਕਹਿ ਰਹੇ ਆ ਕਿ ਗੁਆਂਟਾਨਾਮੋ ਬੇ ਇਹਨਾਂ ਨੇ ਜਿਹੜਾ ਭੇਜ ਦੇਣਾ।
ਜੀ ਬਿਲਕੁਲ।